ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਅੱਜ ਜਗਰੂਪ ਬਾਈ ਤੇ ਕਾਲਾ ਬਾਈ ਆਏ ਆ। ਹੋਰ ਬਾਈ ਠੀਕ ਠਾਕ?
ਵਧੀਆ ਜੀ, ਵਧੀਆ।
ਇਧਰ ਨੋਨਾ ਬਾਈ ਕਿਵੇਂ ਆ? ਠੀਕ ਆ। ਤੇ ਬਾਈ ਉਹਨਾਂ ਨੇ ਨਾ ਬੱਚਾ ਗਿਫਟ ਕੀਤਾ ਇੱਕ ਨੋਨੇ ਨੂੰ ਬਾਈ। ਤੇ ਆਹ ਦੇਖੋ ਇਧਰ ਬੱਚਾ ਕਾਲ ਕਾਂਤਰਾ ਤੇ ਖੱਟੀਆਂ ਅੱਖਾਂ ਦਾ, ਕੱਚੀਆਂ ਪਿੱਲੀਆਂ ਜਿਹੀਆਂ ਕਰ ਜਾਣੇ ਨੇ। ਤੇ ਆਪਣੇ ਕੋਲੋਂ ਇੱਥੋਂ ਕਬੂਤਰੀ ਗਈ ਵੀ ਸੀ, ਉਹ ਤੁਸੀਂ ਦੇਖੀ ਹੋਣੀ ਪੁਰਾਣੇ ਵਲੋਗਾਂ 'ਚ, ਉਹਦੀ ਤੁਹਾਨੂੰ ਫੋਟੋ ਦਿਖਾਵਾਂਗੇ। ਉਹਦਾ ਪੱਠਾ ਇਹ ਤੇ ਕਾਲੇ ਬਾਈ ਨੇ ਗਿਫਟ ਕੀਤਾ, ਕਾਲੇ ਬਾਈ ਦੇ ਘਰੋਂ ਆਇਆ ਵਾ। ਬਾਈ ਕਿੰਨੀ ਕੁ ਚੰਗੀ ਕਬੂਤਰੀ ਆ ਉਹ?
ਵਧੀਆ, ਕਬੂਤਰਾਂ ਚੰਗੀ ਉੱਡੀ ਆ।
ਚੰਗੀ ਉੱਡੀ ਆ, ਵਾ ਠੀਕ ਆ।
ਹੂੰ। ਬੱਚੇ ਵਧੀਆ ਹੀ ਉੱਡੇ ਆ। ਗਵਾਚ ਦੇ ਬੱਚੇ ਇੱਕ ਦਿੱਤਾ ਸੀ, ਉਹ ਉਹ ਤੋਂ ਗਵਾਚਿਆ ਸੀ।
ਜੱਗੂ ਨੂੰ ਦਿੱਤੇ ਸੀ।
ਜੱਗੂ ਕੋਲੋਂ ਗਵਾਚਿਆ ਨਹੀਂ, ਆਪਣੇ ਕੋਲ ਤਾਂ ਗਵਾਚਿਆ ਹੀ ਨਹੀਂ ਕੋਈ।
ਤੇ ਬਾਕੀ ਯਾਰ ਬਾਈ ਇਹ ਨਸਲ ਹੈਗੀ ਆ ਮਧਰੀ ਬਾਈ ਵਾਲੀ ਸਾਰੀ।
ਕਰਨ ਹੈ ਬਾਈ, ਮੈਂ ਕਿਹਾ ਆਂਡੇ ਸਪਲਾਈ ਕਰਨ ਟੱਕਲੀ ਜੋੜੇ ਲਾਏ ਆ।
ਹਾਂ,
ਮੈਂ ਥੱਲੇ ਤੇ ਅਸੀਂ ਵੇਖ ਕੇ ਆਏ, ਉਦੋਂ ਗਰਮੀ ਇੰਨੀ ਤੇ ਅੰਦਰ ਸਾਨੂੰ ਬਹਾ ਲਿਆ ਤੇ ਬਰਾਂਡੇ 'ਚ, ਕਹਿੰਦਾ ਬਹਿ ਜਾਓ ਆ ਜਾਓ। ਤੇ ਉਹ ਉਦੋਂ ਤਾਰਿਆ ਕਬੂਤਰ ਤੇ ਪੈਰ ਨਾ ਲੱਗਣ ਉਹਦੇ, ਵੇਖ ਲੈ।
ਇੰਨਾ ਉੜਦਾ ਹੈ।
ਹਾਂ, ਉਹਦੇ ਕੋਲ ਜਿਹੜੇ ਪੱਠੇ ਜਿਹੇ ਸੀ, ਹੈ ਥੋੜ੍ਹੇ ਹੀ ਸੀ ਉਦੋਂ ਵਿੱਚ ਗਜਾਏ ਉਹਦੇ, ਤੇ ਪੈਰ ਨਹੀਂ ਲੱਗਦੇ ਕਬੂਤਰਾਂ ਦੇ।
ਫੁੱਲ ਗਰਮੀ 'ਚ।
ਫੁੱਲ ਗਰਮੀ 'ਚ ਮੈਂ ਕਹਿੰਦਾ ਯਾਰ ਦੋ ਵਜੇ ਤਾਂ ਦੀਂਦੇ ਹੀ ਨਹੀਂ ਸੀ ਉਹ ਪਛਲਾ ਬਾਈ ਨੂੰ, ਦੋ ਵਜੇ ਤਾਂ ਉਹ ਦੀਂਦੇ ਨਹੀਂ ਸੀ, ਤਾਂ ਮਦਰੀ ਨਿਗਾਹ ਲਾ ਕੇ ਵੇਂਦਾ ਸੀ ਮਸਾਂ।
ਉਹ ਉਹੀ ਤਾਂ ਨਹੀਂ ਬਾਈ ਜਿਹੜੇ ਭੱਜ ਗਏ ਸੀ ਇੱਕ ਵਾਰੀ, ਉਹਨਾਂ 'ਚ ਹੀ ਸੀਗੇ ਹਨਾ?
ਉਹਨਾਂ ਦੇ ਤੁਰੇ ਉਹਨਾਂ ਚ ਰੱਤਾ ਉਹਨਾਂ ਚ ਰੱਤਾ ਤੇ ਇੱਕ ਸ਼ਾਖਾ ਹੀ ਮੁੜਿਆ ਸੀ ਪੰਜ ਸੀ।
ਉਹਨਾਂ ਚੋਂ ਹੀ ਤੁਰੇ ਸੀ ਨਸਲ ਚੋਂ, ਆਹੋ।
ਬਸ
ਹਾਂ,
ਦੂਜੇ ਘੋਲ ਵੀ ਉੱਠ ਗਏ ਮੈਂ ਤੇ ਸੰਘਾ ਮਗਰ ਵੀ ਗਏ ਇੰਨੇ ਹੋਏ
ਗਏ ਮੁੜ ਕੇ ਤਾਂ ਰਾਤ ਨੂੰ ਮਿਲੇ, ਰਾਤ ਨੂੰ ਸੱਤ ਵਜੇ ਤੱਕ ਤਾਂ
ਲੱਭੇ ਨਹੀਂ,
ਉਹ ਬਾਹ ਲੈਣਾ ਸੀ ਇੱਕ ਅਸੀਂ ਬਹਿੰਦਾ ਬਹਿੰਦਾ ਸਾਲਾ ਕਵੇਲਾ ਕਰਦਾ ਕਰਦਾ ਉਹ ਵੀ ਭੈਣ ਦਾ ਮਾਰਾ ਘੋਲ ਕੇ ਉੱਠ
ਲੰਘ ਗਿਆ ਹੈ।
ਮੁੜ ਕੇ ਅਗਲਾ ਦਿੰਦਾ ਕਿੱਥੇ ਮੁੜ ਕੇ।
ਚੜਿਆ ਮੁੜ ਕੇ ਪਤਾ ਨਹੀਂ ਲੱਗਾ ਉੱਥੇ ਬਾਕੀ ਪਤਾ ਹਨੇਰਾ ਹੋ ਗਿਆ।
ਗੱਲ ਤਾਂ ਆਹੀ ਆ।
ਪਤਾ ਨਹੀਂ ਉਹ ਨਸਲ ਜੀ ਕਿਹੋ ਜਿਹੀ ਤਿਆਰ ਕੀਤੀ ਸੀ ਉਹਨੇ, ਕੋਈ ਉਹਨੂੰ ਨਹੀਂ ਪਤਾ ਸੀ। ਹੁਣ ਡਾਕਟਰ ਜਿਹਨੂੰ ਪਤਾ, ਡਾਕਟਰ ਕੋਲ ਆ ਗਈਆਂ ਕਬੂਤਰੀਆਂ ਸਾਡੇ ਕੋਲੇ। ਸਾਨੂੰ ਕਹਿੰਦਾ ਲੈ ਜਾਓ ਲੈ ਜਾਓ, ਕਹਿੰਦਾ ਭਰਤੇ ਉਹਨੇ ਵਾਹ ਵੱਲ ਤੇ ਕਹਿੰਦਾ ਲੈ ਜਾਓ ਡਾਕਟਰ ਨੇ, ਆਹੋ ਜਿਹੜਾ ਉਹ ਤੇ ਉਹਨੇ ਭਰਤੇ, ਕਹਿੰਦਾ ਲੈ ਜਾਓ, ਕਹਿੰਦਾ ਇੱਕ ਅਸੀਂ ਸ਼ਾਹ ਕੇ ਲਿਆਏ ਚਿੱਟੀਆਂ ਜਿਹੀਆਂ ਕਬੂਤਰੀਆਂ, ਮੁੜ ਕੇ ਕਹਿੰਦੇ ਮੋੜੋ ਬਈ, ਕਬੂਤਰੀਆਂ ਗਈਆਂ ਮਾਰ, ਉਹ ਬਿਮਾਰੀ ਚ ਆ ਗਈਆਂ ਸਾਰੀਆਂ ਹੀ।
ਡਾਕਟਰ ਨੇ ਪੰਮੇ ਨੇ, ਉਹ ਪੰਮਾ ਹੀ ਆ।
ਉਹ ਤਾਂ ਸਾਰੀਆਂ ਹੀ ਪਤਾ ਨਹੀਂ ਉਹਨੂੰ ਪਤਾ ਨਹੀਂ ਲੱਗ, ਕਈ ਵਾਰ ਲੱਗਦਾ ਉਹਨੂੰ ਤਾਂ ਕਹਿੰਦਾ ਲੈ ਜਾਓ ਕਬੂਤਰ। ਖੁੱਡੇ ਤਾਂ ਹੁਣ ਭੈਣ ਕਮਰੇ ਭਰੇ ਪਏ ਆ ਯਾਰ ਉਹਦੇ ਕੋਲ। ਮੈਂ ਕਿਹਾ ਫੜੂ ਕਿਵੇਂ ਇਹ ਕਮਰੇ 'ਚ, ਉਹਨਾਂ ਤਾਂ ਮਿੰਟ ਹੀ ਮਾਰਿਆ ਫੜਨ ਨੂੰ, ਪੰਜਾਹ ਪੰਜਾਹ ਕਬੂਤਰ ਘੁਮਾ ਲਿਆ ਉਹਨਾਂ ਨੇ, ਸੱਟ ਲਿਆ ਥੱਲੇ।
ਨਹੀਂ ਬਾਜ਼ੀਆਂ ਤਾਂ ਨਹੀਂ ਛੱਡਦਾ ਉਹ ਹੈ,
ਬਾਈ ਕਰਦਾ ਬਾਈ
ਛੱਡਦਾ ਉਹ ਛੱਡਦਾ,
ਆਪ ਜਾਂਦਾ।
ਆ ਜਿੱਡਾ ਆ ਜਿੱਡਾ ਹਾਲ ਆ, ਇਹਦੇ ਜਿੱਡਾ ਹਾਲ ਆ ਤੇ ਐਡਾ ਹੀ ਉੱਤੇ ਮੂਹਰੇ ਜਾਲੀ ਵਾਲਾ ਬਾਗ ਲੱਗਾ
ਹਾਂ
ਜਾਲੀ ਵਾਲਾ ਪੱਲੇ ਲਾਏ ਆ।
ਵਿੱਚ ਕਬੂਤਰ ਛੱਡ।
ਮੈਂ ਗਿਆ ਸੀ ਇੱਕ
ਇਹਨੂੰ ਮੈਂ ਲੈ ਗਿਆ ਸੀ, ਮੈਨੂੰ ਕਹਿੰਦਾ ਫੜੂ ਕਿਵੇਂ, ਇਹ ਤਾਂ ਉੱਤੇ ਬੈਠੇ ਆ, ਵਾਂਸ ਲੱਗੇ ਉੱਤੇ ਫਾਲਾਂ ਐ।
ਬਾਂਸ ਲਾਏ ਸੀ, ਉਹ ਦੋ ਸੀ ਏਡੇ ਏਡੇ, ਦੋ ਕਮਰਿਆਂ ਜਿਹੀਆਂ ਜਿੱਡੀ
ਆ ਵੀ ਹੱਥ ਨਹੀਂ ਜਾਂਦਾ ਗਿਆਰਾਂ ਗਿਆਰਾਂ ਫੁੱਟ ਦਸ ਗਿਆਰਾਂ ਫੁੱਟ ਤੇ।
ਉਹਦੇ ਉਹਦੇ ਵਿੱਚ ਉਹਨੇ ਦੋ ਕੁ ਵਾਰੀ ਇਧਰੋਂ ਡੰਡਾ ਜਿਹਾ ਤੀਜੀ ਵਾਰੀ ਪੈਰਾਂ ਦੇ ਫਿਕਰ ਫਿਕਰ ਡੱਗ ਪਏ ਫੜ ਫੜ ਦੇ ਕਰਨ
ਵੱਡੇ ਵੱਡੇ ਅੱਜ ਯਾਰ ਕਬੂਤਰ ਬਾਹਲੇ ਚੰਗੇ ਸੀ ਉਹਦੇ ਕੋਲ। ਤੇ ਉੱਪਰ ਤਾਂ ਖੁੱਡੇ ਉੱਤੇ ਥੱਲੇ ਇੱਕ ਪਤਾ ਨਹੀਂ ਹੋਰ ਇਹਨੂੰ ਆਪਾਂ ਨੂੰ ਦਿਖਾਏ ਨਹੀਂ ਹਨਾ, ਜਿਹੜੇ ਜਿਹੜੇ ਸਿਰੇ ਦੇ ਕਬੂਤਰ ਉਹਦਾ ਦਿਖਾਉਂਦਾ ਹੀ ਨਹੀਂ ਕਿਸੇ ਨੂੰ।
ਨਹੀਂ ਬਾਜ਼ੀਆਂ ਤੇ ਆਪ ਜਾਂਦਾ ਬਾਈ ਕਿ ਨਹੀਂ?
ਛੱਡਦੇ ਆ ਬਾਈ ਨਾ ਕਹਿਣਾ ਜਾਂਦਾ ਹੁੰਦਾ
ਭੇਜਦੇ ਆ ਚੇਲੇ ਆਪਣੇ ਵਰਗੇ ਜਿਹੜੇ ਨਾਲ ਫਿਰਦੇ ਆ,
ਅੱਛਾ ਬੰਦੇ ਭੇਜਦੇ ਆ।
ਆਪ ਵੀ ਹੁੰਦਾ ਉਹ।
ਮੁੰਡੇ ਬਹੁਤ ਜਾਂਦੇ ਆ।
ਆਦੀ ਹੁੰਦਾ ਕਹਿਣਾ ਹੁੰਦਾ
ਜਿਹੜਾ ਉਹ ਨਾਲ ਮੁੰਡਾ ਉਹ ਵੀ ਬਹੁਤ ਟ੍ਰੇਨਡ ਆ, ਜਿਵੇਂ ਆਪਾਂ ਕਹਿ ਦਈਏ।
ਕਹਿਣਾ।
ਆਹੋ ਵੀ ਪਾਣੀ ਪੂਣੀ ਲਾਉਣਾ ਪੈਂਦਾ ਸਾਰਾ ਕੁਛ।
ਹਾਂ, ਸਾਰਾ ਕੁਛ ਉਹਨੂੰ ਪਤਾ।
ਠੀਕ ਆ। ਨਾ ਫੜ ਕੇ ਦਿਖਾਈ ਉਹ ਬੱਚਾ ਚੰਗੀ ਤਰ੍ਹਾਂ।
ਐ ਠੀਕ ਬਾਂਦਰੀ ਦੇ
ਆ ਵੇਖ ਓਏ, ਆ ਦੇਖ।
ਐਵੇਂ ਦੇਖੀ ਜਾਂਦੇ।
ਦੇਖੀ ਕਿਤੇ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਨੱਪਦਾ ਯਾਰ। ਦਿਖਾ ਇੱਥੇ ਹੀ ਪਿੱਛੇ ਹੋ ਜਾ।
ਕਰਤੀ ਸਟਾਰਟ।
ਹਾਂ ਹਾਂ ਚੱਲੀ ਜਾਂਦੀ ਕਾਲ ਗਾਂਤਰਾ।
ਲਓ ਜੀ,
ਪੰਜੇ ਵੀ ਦਿਖਾ ਦੀ।
ਮੁੰਦਰਾ ਚੈੱਕ ਕਰੋ,
ਹਾਂ
ਅੱਖਾਂ ਦਾ ਸ਼ੌਂਕ ਕਰੋ ਮੇਰੇ ਵੀਰ।
ਹੂੰ
ਕੜਾਊ ਚੀਕਾ
ਬਾਈ ਕਬੂਤਰ ਕਿਹੋ ਜਿਹਾ ਲੱਗਿਆ ਇਹਦੇ ਨਾਲ ਇਹਦੀ ਮਾਂ ਨਾਲ?
ਉਹ ਲੱਗਾ ਹਰੋ ਚੀਨਾ ਆ, ਕਾਲਾ ਚੀਨਾ
ਚੀਨਾ ਕਿਹੜੀਆਂ ਅੱਖਾਂ ਦਾ?
ਕਾਲਾ ਜੀ
ਖੱਟੀਆਂ ਦਾ।
ਖੱਟੀਆਂ ਦਾ। ਜੋੜਾ ਹੀ ਖੱਟੀਆਂ ਦਾ ਹਨਾ ਬਾਈ? ਹਾਂ ਜੋੜਾ ਹੀ ਆ।
ਤੇ ਬੱਚਾ ਵੀ ਗਾਉਂ ਉਹਨਾਂ ਦਾ ਖੱਟੀਆਂ ਦਾ।
ਤੇ ਗਾਂ ਬੱਚਾ ਵੀ ਇੱਕ ਹੀ ਆ ਹਨਾ, ਸਿੰਗਲ ਪੀਸ ਹੀ ਆ।
ਐ ਕੀ ਬਾਈ ਉਹਦਾ ਕਢਾ ਦੇ, ਮੈਂ ਕਹਿੰਦਾ ਮੁੜ ਕੇ ਉਹ ਲਾ ਦਾਂਗੇ ਜਿਹੜੀ ਉਹ ਜੱਗੂ ਵਾਲੀ ਕਬੂਤਰੀ ਹੈ ਨਾ, ਉਹ ਵੀ ਬੜੀ ਚੰਗੀ ਕਬੂਤਰੀ ਕੱਢੀ ਇੱਕ।
ਇਹਦੇ ਨਾਲੋਂ ਪਹਿਲਾਂ ਵੀ ਇੱਕ ਝੋਲੀ ਕੱਢੀ ਉਹਨੇ, ਤੇ ਉਹ ਕਿੱਧਰ ਗਿਆ?
ਓਏ ਉਹੀ ਲਗੜ ਲੈ ਗਿਆ ਮੈਂ, ਉਹ ਡੇਢ ਵਜੇ ਉੱਠ ਖੜਿਆ ਯਾਰ ਮੇਥੋਂ।
ਅੱਛਾ ਲਗੜ ਲੈ ਗਿਆ, ਆ ਗਿਆ ਸੀ, ਲੱਗ ਗਿਆ ਸੀਗੇ। ਹਾਂ
ਘਰੇ ਗਿਆ, ਮੈਂ ਕਿਹਾ ਚੱਲ ਲਾ ਦਿੰਦੇ ਆ, ਬੈਠੇ ਹੀ ਆ ਜਾਲ ਤੇ।
ਅੱਛਾ,
ਤੇ ਉਹ ਭੈਣ ਦਾ ਜੋੜਾ ਹੀ ਉੱਡ ਗਿਆ, ਕਬੂਤਰੀ ਵੀ ਨਾਲ ਉੱਡ ਗਈ ਇੱਕ। ਜਿਹੜੀ ਕਬੂਤਰੀ ਉਹ ਤੋਂ ਲਈ ਸੀ ਉਹਦੀ ਨਾਲ ਦੀ ਕਬੂਤਰੀ ਜਿਹੜੀ ਮੁੰਡੇ ਤੋਂ ਨਹੀਂ ਲਈ ਸੀ ਜਿਹੜੀ ਜੱਗੂ, ਉਹਦੀ ਸੀ ਇੱਕ ਧੀ ਮੇਰੇ ਕੋਲ।
ਤੇ ਬੱਚੇ ਨੂੰ ਲਗੜ ਲੈ। ਹਾਂ ਸਮਝ ਗਿਆ ਸਮਝ ਗਿਆ ਸਮਝ ਗਿਆ।
ਤੇ ਉਹਨੇ ਡ- ਦੋਨੇ ਉੱਡ ਗਏ, ਉਹ ਤਾਂ ਉਤਰਨੀ ਨਾ ਰਾਤ ਨੂੰ ਭੈਣ ਚੋਦ।
ਠੀਕ ਆ।
ਉਹਦਾ ਸਾਰੇ ਪਤਾ ਨਹੀਂ ਕਿੱਥੇ ਉੱਠ ਗਏ ਰਾਤ ਨੂੰ, ਦੂਜੇ ਦਿਨ ਸੁਬਾਹ ਆਏ ਧੁੰਦ ਨਾਲ ਭਿੱਜੇ ਭੁੱਜੇ।
ਅੱਛਾ ਅੱਛਾ,
ਉਹ ਤਾਂ ਉਤਰਦੇ ਹੀ ਨਹੀਂ ਸੀ ਮੇਰੇ ਸਾਹ, ਦੀਂਦੇ ਹੀ ਨਹੀਂ ਸੀ ਛੇਤੀ, ਆਉਂਦੇ ਨਹੀਂ ਥੱਲੇ ਯਾਰ ਦੋਨੇ। ਇਹੋ ਜਿਹੇ ਸਾਰੇ ਜੱਟ ਬਣਾਇਆ ਸੀ ਦੋਨਾਂ ਦਾ।
ਲੈ ਫੜ ਲਿਆ ਫੜ ਲਿਆ।
ਪਝੱਤਰ
ਹਾਂ ਦਿਖਾ ਪਝੱਤਰ।
ਪਝੱਤਰ ਹਜ਼ਾਰ ਵਾਲਾ ਇਹ ਸਾਡਾ ਨਾਂ ਰੱਖਿਆ ਹੋਇਆ ਜੋੜੇ ਦਾ,
ਠੀਕ।
ਹਾਂ ਦੇਖਿਆ
ਪਝੱਤਰ ਹਜ਼ਾਰ ਵਾਲੇ।
ਲਓ ਜੀ।
ਆਹ ਬਾਈ ਪੱਠਾ ਇਹਨਾਂ ਦਾ,
ਉਹ ਸ਼ਾਖੀ ਕਬੂਤਰੀ ਜਿਹੜੀ ਸ਼- ਤੈਨੂੰ ਮੈਂ ਕਿਹਾ ਉਹ ਝੋਲਟਾ ਝੋਲਟਾ ਛੱਡੀ ਸੀ,
ਹੱਡੀ ਵਾਲੀ।
ਹਾਂ ਉਹਦਾ
ਉਹਦੇ ਨਾਲ ਤਾਂ ਕਬੂਤਰ ਲਾ ਕੇ ਪਤਾ ਨਹੀਂ
ਉਹ ਜੋੜਾ ਹੀ ਫੜ ਲਿਆ ਯਾਰ, ਅੰਦਰ ਵੜ ਕੇ ਨਾ ਜੋੜਾ ਹੀ ਫੜ ਲਿਆ।
ਉਹਨਾਂ ਦਾ ਪਤਾ ਸੀ। ਤੇ ਆਹ ਬੱਚਾ ਮੈਂ ਤੈਨੂੰ ਕਹਿੰਦਾ ਸੀ ਪਾਸੇ ਹੋ ਜਾਂਦਾ ਦੂਜਿਆਂ ਨਾਲੋਂ, ਫਿਰ ਕਹਿੰਦਾ ਸੀ ਤੇ ਆਹ ਵੇਖ ਕੱਦ ਵੇਖ ਲੈ,
ਤਾਂ ਪਾਸੇ
ਫੜ ਕੇ ਵੇਖ ਲਾ।
ਹੈਗਾ ਕੱਦ ਵੇਖ ਕਿੰਨਾ ਲੰਮਾ ਤੇ ਗਾਂਹ ਵੇਖੀ ਅਜੇ ਅਟੈਕ
ਆਹੋ ਜਦੋਂ ਬਣ ਗਿਆ
ਹਾਂ ਤਾਂ ਵਾਲਾ ਲਾਲ ਸਿਰਾ ਤੇ ਉਹ ਹੱਡੀ ਵਾਲੀ
ਉੱਤੇ ਉੱਤੇ ਆ ਜੇ
ਉਹ ਠੱਲ ਪਾਈ ਵੀ ਉਹਦੇ ਆਪਣੇ ਨਾਲ ਹੀ।
ਕਬੂਤਰਿਆ ਜਿਹਨੇ ਉੱਡਣਾ ਨਾ,
ਕੱਲ ਪਾਈ ਆ ਨਾ ਅੱਗੇ ਵੀ ਝੰਡ ਝੁੰਡੀ ਉੱਤੇ।
ਉਹ ਬੈਠਾ ਹੀ ਦੱਸ ਦਿੰਦਾ ਸਾਲਾ ਜਿਹਨੇ ਉੱਡਣਾ ਹਨਾ, ਉਹਨੇ ਬੈਠੇ ਨਹੀਂ ਦੱਸ ਦੇਣਾ।
ਹਾਂ ਨਹੀਂ ਐਤਕੀ ਤਾਂ ਕਾਲੇ ਬਾਈ ਠੀਕ ਆ ਸਾਰੇ, ਮਤਲਬ ਕਿ ਨਾ ਵਾ ਤੰਦਰੁਸਤ ਰਹਿਣ।
ਇਹਨੇ ਬਸ ਸਰੋਂ ਸਰੋਂ ਰੱਖਣ ਤੇ ਅੰਦਰੋਂ ਖੁਸ਼ਕੀ ਨਾ ਹੋਵੇ ਬਸ, ਭੈਣ ਚੋ ਕਹਿੰਦੇ ਨਾ ਮੱਖਣੀ ਮੁਖਣੀ ਸਿੱਟੀ ਜਾਵੇ ਲੈਜਣਾ ਨਾ, ਜਦੋਂ ਤੋਂ ਪਤਾ ਪਰ ਲੱਗਣ ਲੱਗ ਗਿਆ ਉਦੋਂ ਥੋੜੀ ਥੋੜੀ ਦੇਈ ਚੱਲੀ ਭਲਾ ਹਨਾ।
ਆਹ ਤੇਰੇ ਸਾਹਮਣੇ ਛਿੱਟੀ ਪਈ ਆ ਵੇਲਾ। ਹਾਂ ਹਾਂ ਇੱਕ ਲਾਲ ਸਰਾ ਬਾ ਠੀਕ ਆ,
ਤੇ ਤਰੋਈ ਚਾਹੀਦੀ ਆ ਤਾਂ ਤਰ ਹੋਊਗਾ ਤਾਂ ਫੇਰ ਹੀ ਉੱਡੂਗਾ ਜਾਨਵਰ।
ਉੱਡੂਗਾ ਜਿਵੇਂ ਅੱਟ ਹੁੰਦੀ ਤਰ ਹੋ ਕੇ ਲੱਗਦੀ ਆ।
ਹਾਂ ਤਰ ਹੋ ਕੇ ਲੱਗਦੀ ਉਹੀ ਕੰਮ ਆ।
ਆਹ ਵੇਖ
ਆਹੋ ਹੈ
ਐਂ ਤਾਂ ਪਿਆ ਆਈ ਆਈ ਆਹ
ਇਉਂ ਲਾ
ਹਾਂ ਇਹਨਾਂ ਦੀ ਇਹ ਬਲੱਡ ਲਾਈਨ।
ਵੇਖ ਇਹ ਇਹਨਾਂ ਦਾ
ਫੈਨ ਆਵੇ ਇਹਦਾ।
ਕਬੂਤਰ ਉਹ ਵੀ ਇਹੀ ਲੜ ਕੇ ਲਈ, ਉਹ ਭੈ ਕੁੱਤਾ ਖਾ ਗਿਆ ਸਾਲਾ ਮੇਰਾ ਹਨਾ।
ਹੂੰ
ਉਹ ਭੈਣ ਨਾਲ ਲੜ ਪਿਆ, ਲੈ ਗਿਆ
ਕਿਹੜਾ
ਬੱਚੇ ਬਹੁਤ ਉੱਡੇ ਸੀ ਉਹਦੇ,
ਕਬੂਤਰ ਸਾਥੋਂ।
ਕਿਹੜਾ?
ਉਹਦਾ ਹੀ ਆਹ ਰੱਤਾ, ਉਹਦਾ ਹੀ ਆਹ ਰੱਤਾ ਹੈ।
ਬੱਚੇ ਉੱਡੇ ਸੀ ਤੇ ਉਹਦਾ ਉੱਡਿਆ ਕੋਈ ਸੱਚ ਜਿਹੜਾ ਆਪਾਂ।
ਕੁੱਤਾ ਲੈ ਕੇ ਕੁੱਤੀ ਵਾਲਾ।
ਅੱਛਾ, ਲਾਲ ਜੀ ਨਾ ਮੇਰੇ
ਆਹੋ,
ਤੇਰੇ ਕੋਲ ਕਿੱਥੇ ਦਾ
ਕੋਲ ਵੀ ਰਹਿ ਕੇ ਆਇਆ ਸੀ ਉਹ।
ਹਾਂ, ਬੜਾ ਕਬੂਤਰ ਵਧੀਆ ਸੀ ਉਹ ਤਾਂ।
ਹੈ?
ਹੈਗੀ ਮੇਰੇ ਕੋਲ ਫੋਟੋ।
ਦੂਜੇ ਦਾ ਕੀ ਉਹਦਾ ਨਾਂ?
ਉਹ ਉਹਨੇ ਆਪਣੇ ਕੋਲੇ ਬਾਈ ਇੱਥੇ ਮੇਰੇ ਕੋਲ ਰਹਿ ਕੇ ਗਿਆ ਉਹ ਗੱਲ ਸੁਣੀ।
ਉਹਦਾ ਦੀਪੀ ਅਮਰਤੀ ਵਾਲੇ ਦਾ ਹੀ ਦੀਪੀ।
ਨਹੀਂ ਨਹੀਂ, ਜਿਹੜਾ ਆਪਣਾ ਸੀ ਉਹ ਰਾਮੂ ਆਇਆ ਇਹਦਾ, ਉਹਦਾ ਉੱਡਿਆ ਕੋਈ?
ਤੇਰੇ ਕੋਲ ਪ੍ਰਭ ਮੇਰੇ ਕੋਲ ਵੀ ਰਹਿ ਗਿਆ, ਤੂੰ ਐ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਵੀ ਰਹਿ ਗਿਆ।
ਰਾਮੂ ਵਾਲਾ ਇਹਦਾ ਨਹੀਂ ਕਬੂਤਰ ਮੈਂ ਲਿਆਇਆ ਸੀ, ਆਪਾਂ ਲਾਤਾ ਸੀ, ਉਹਦਾ ਪੱਠਾ ਬਹੁਤ ਉੱਡਿਆ ਸੀ ਇੱਕ ਆਪਣੇ ਕੋਲ।
ਇੱਕ ਮਿੰਟ, ਉਹਦਾ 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 ਬੱਚਾ ਮੈਂ ਖੜ ਜਾ ਕਿਹੜੀ ਨਾਲ ਕਢਾਇਆ ਸੀ, ਇੱਕ
ਮਗਰ ਅੰਡਾ ਕਿੱਡੀ ਵੀਡੀਓ ਚ
ਲਾਲ ਚੀਨਾ ਸੀ ਉਹ।
ਮਿੰਟ ਕਢਾਇਆ ਸੀ, ਉਹ ਮਰ ਗਿਆ ਸੀ। ਉਹ ਕਢਾ ਉਹਦਾ, ਉਹਦੀ ਕਬੂਤਰੀ ਆ ਰੋਕੀ ਵੀ ਆ, ਉਹ ਆਪਣੇ ਕੋਲੇ ਉੱਥੇ ਲੱਗੀ ਸੀ ਲਾਲ ਸਰੀ ਫੜ ਕੇ ਲਿਆ, ਜਿਹੜੀ ਕਾਲੀ ਪੂਛ ਵਾਲੇ ਨਾਲ ਲੱਗੀ ਆ। ਹਾਵੇ ਜਿਹੜੀ ਉਹ ਵਿੰਗੀ ਨਾਲ ਨਹੀਂ ਲਾ ਕੇ ਜੋੜਾ ਲਾਈ, ਉਹ ਕਬੂਤਰ ਕਹਿੰਦਾ ਤੂੰ ਉਹ
ਲਾਲ ਸਰੀ ਇੱਥੇ ਨਹੀਂ ਬੈਠੀ ਜਿਹਦਾ ਬੱਚਾ
ਹਾਂ ਹਾਂ ਹਾਂ,
ਛਤਰੀਆਂ ਨਾਲ।
ਕੱਢਿਆ ਉਹ
ਬਾਹਲਾ ਉੱਡਿਆ ਸੀ ਉਹਦਾ ਬੱਚਾ।
ਹਾਂ, ਉਹ ਉਹਦਾ ਜੋ ਇੱਥੇ ਜੋੜਾ ਲਾਇਆ ਭੈਣ ਤੁਸੀਂ ਇੱਥੇ ਬੱਚਾ ਨਹੀਂ ਕੱਢਿਆ, ਕੱਢ
ਬਾਹਰ ਵਾਲੀ।
ਕਿਉਂ ਤੇ ਕਬੂਤਰ ਹੀ ਬਦਲ ਦੋ।
ਦਿੰਦਾ ਏਡਾ ਕੁ ਮਰ ਜਾਂਦਾ, ਕੱਢੇ ਦਿੰਦਾ ਬੱਚਾ। ਤੇ ਕਬੂਤਰੀ ਹੁਣ ਲਾਇਆ ਨਹੀਂ, ਹੁਣ ਜੋੜਾ ਹੁਣ ਦੁਬਾਰੇ ਲਾਵਾਂਗੇ।
ਹਾਂ,
ਕੋਈ ਪਤਾ ਕੀ ਉਹਦੇ ਕਲੀਆਂ ਦੇ ਨਹੀਂ ਉੱਡਦੇ, ਉਹਦੇ ਸਾਫ਼ ਹੋ ਕੇ ਉੱਡਦੇ ਆ ਵੱਡੇ ਹੋ ਕੇ।
ਉਹਦਾ ਮੇਰਾ ਸਾ ਬਾਹਲਾ ਹੀ ਯਾਰ ਡਾਵੇ ਸੀ ਉਹਦੇ ਬੱਚੇ ਦਾ ਸਾਦਾ।
ਹਾਂ, ਆ ਆ ਆ ਉਹ ਨਹੀਂ ਵਿੰਗੀ ਦੇ ਜਿਹੜਾ ਆਪਣੇ ਘਰੇ ਉਦੋਂ ਲੱਗੀ ਹੁੰਦੀ ਸੀਗੀਆਂ ਜਦੋਂ ਛਤਰੀਆਂ ਲਾ ਕੇ, ਜਿਹੜਾ ਇੱਕ ਮੈਂ ਕਮਲ ਨਹੀਂ ਦਿੱਤਾ ਸੀ, ਇਹ ਇਹਦੀ ਇਹਦੀ ਇਹ ਹਾਂ ਆਹੋ ਨਹੀਂ ਤੇ ਉਹ ਕਮਲ ਦੇ ਉਹ ਕੀ ਖਣੀ ਬਹਿਰੀ ਲੈ ਗਈ ਸੀ
ਹਾਂ ਹਾਂ ਹਾਂ, ਇਹ ਆਪਾਂ ਕਹਿੰਦੇ ਉਹਨੂੰ ਪਤਾ ਨਹੀਂ ਕੀ ਨਾਂ ਰੱਖਿਆ ਸੀ ਉਹਦਾ।
ਨਾ ਹੀ ਗਾੜ ਕੇ ਰੱਖ।
ਖਣੀ ਕੀ ਹੈ।
ਹਾਂ, ਬਾਹਲਾ ਡਾਵਾ
ਇਹਦੀ ਆ ਉਹਦੇ ਨਾਲ ਦਾ ਹੀ ਆ ਸਕਾ। ਇੱਕ ਇੱਕ ਮੈਂ ਰੱਖ ਲਿਆ, ਇੱਕ ਮੈਂ ਰੱਖ ਲਿਆ ਸੀ ਇਹ ਇਹ ਮੈਂ ਇਹਨਾਂ ਨੂੰ ਇੱਥੇ ਕਟਾਤਾ, ਮੈਂ ਕਿਹਾ ਕਬੂਤਰੀ ਕੱਟ ਲਓ ਇਹ, ਤੇ ਦੂਜੀ ਇਹਨਾਂ ਨੇ ਉਹ ਉਹਨੇ ਕਮਲ ਨੇ ਉਹ ਚਕਾ ਦਿੱਤੀ ਸੀ ਬਹਿਰੀ ਨੇ।
ਸਕਾ ਭੈਣ ਭਰਾ ਸੀ ਆਹੋ। ਹੂੰ, ਇੱਕ ਕਰ ਦਿੱਤਾ ਸੀ ਉਹਦਾ। ਹੂੰ, ਬਾਹਲੀ ਡਾਵੀ ਸੀ ਉਹ ਵੀ ਸੱਚੀ।
ਹਾਂ, ਵਿੰਗੀ ਦੀ ਉਹ ਹੈ ਇਹ।
ਕਹਿੰਦਾ ਐਵੇਂ ਹੀ ਉੱਡਦੀ ਤੇ ਮੁੜ ਕੇ ਜਿਵੇਂ ਜਿਵੇਂ ਗਰਮੀ ਆਵੇ ਵੱਧਦੀ ਜਾਵੇ ਭਾਈ।
ਹੂੰ, ਮੈंने ਡੱਕੇ ਕੱਢੇ ਹੀ ਲੈ।
ਹੂੰ ਹੂੰ
ਪਹਿਲੇ ਹੈ ਨਹੀਂ ਸੀ
ਹੂੰ, ਵਿੰਗੀ ਦਾ ਉਹ।
ਬੱਚੇ ਬਹੁਤ ਸੋਹਣੇ ਸੀ ਦੋਨੇ ਇਹ ਸਾਲੇ।
ਹੂੰ, ਕਬੂਤਰ ਪਤਾ ਕਿਹੜਾ ਕਹਿੰਦਾ ਇਹ? ਦੱਸਾਂ ਜਿਹੜਾ ਤੇਰੇ ਕੋਲ ਖੱਟੇ ਜਿਹੜੇ ਖੱਟੀਆਂ ਦਾ ਭੂਰੀ ਪੂਛ ਦੇ ਵਿੱਚ ਫਾਰਾ, ਉਹ ਕਬੂਤਰੀ ਨਾਲ ਤੂੰ ਲਾਇਆ, ਕਿਹੜੀ ਨਾਲ ਲਵਾਉਂਦਾ ਸੀ ਮੈਂ ਤੇ ਇੱਥੋਂ ਜੋੜਾ ਉਹਦਾ, ਸ਼ਾਇਦ ਸ਼ਾਇਦ ਸ਼ੂ
ਲਾਲ ਚੀਨਾ। ਹਾਂ,
ਡੱਕਿਆਂ ਵਾਲਾ
ਡੱਕੇ ਵਾਲਾ ਨੀ ਗਾ
ਰੋਜ਼ ਖੱਟੀਆਂ ਦਾ ਨੋਕ ਵਾਲਾ ਪੂਰੀ ਪੂਛ ਫਾਰਾ, ਉਹ ਖ- ਤੇਰੀ ਕਬੂਤਰੀ ਨਾਲ ਲੱਗਾ ਵਾ, ਖੱਟੀਆਂ ਖਲੀ ਨਾਲ ਲੱਗਾ ਪਤਾ।
ਸ਼ਾਇਦ ਉਹਦੇ, ਹਾਂ ਨੋ ਹਾਂ ਸ਼ਾਇਦ ਉਹ ਤੇਰੀ ਨੂੰ।
ਹਾਂ, ਮਿਲਿਆ ਉਹਦੇ ਨਾਲ।
ਹਾਂ, ਮੈਨੂੰ ਨਾ ਤੈਨੂੰ ਹੋਵੇ।
ਹਾਂ,
ਉਹ ਕਬੂਤਰ
ਬਲੈਕ ਹੀ ਆ ਸਾਹਿਬ।
ਇਹ ਬਲੈਕ ਹੀ ਕਰਦਾ।
ਬਲੈਕ ਡੈਡੀ।
ਹਾਂ,
ਅੱਛਾ,
ਹਾਂ ਹਾਂ ਵੇ ਹੁਣ ਆਇਆ ਟਿਕਾਣੇ ਹੁਣ
ਬਲੈਕ ਹੀ ਦਾ ਬਾਪੂ।
ਸਹੀ ਗੱਲ, ਬੱਚਾ ਬਹੁਤ ਵੱਡਾ ਕਾਲੇ ਵੀ।
ਹੁਣ ਇਹ ਆਏ ਖੜ
ਹੁਣ ਉਹ ਵੀ ਸਿਰਾ ਬਣ ਗਿਆ।
ਹਾਂ ਹਾਂ ਪੂਰਾ।
ਹੁਣ ਹੁਣ
ਕਬੂਤਰ ਵੀ ਵਧੀਆ ਨਾ।
ਇਹ ਵੀ ਘਰ ਦਾ ਹੀ ਹੈ ਨਾਲੇ। ਇਹਦੀ ਭੈਣ ਜਨੇਰ ਛੱਡੀ ਜਦੋਂ
ਜਿਹੜੀ ਉਹ ਵਿੱਚ ਵੜਦੀ ਕਹਿੰਦੇ ਲੱਭੀ ਨਹੀਂ ਤੁਹਾਨੂੰ ਮੁੜ।
ਤੂੰ ਸਾਡੇ ਨਾਲ ਤਾਂ ਹੀ ਉਦੋਂ ਜਦੋਂ ਬਾਜੀ ਚ ਆਪਾਂ
ਜਨੇਰ ਥੋੜੋ ਸੀ, ਮੈਂ ਮੈਂ ਤਾਂ ਉੱਤੇ
ਜਨੇਰ ਸੀਗਾ ਬਾਈ ਤੂੰ, ਅੱਧੀ ਸ਼ਾਹ ਵੀ ਸੀ ਨਾਲ ਆਪਣੇ,
ਸੀਗਾ ਇਹ ਚਾਹੀ ਸੀ ਆਪਣੇ ਨਾਲ
ਹੈ।
ਜਨੇਰ ਤੂੰ ਸੀਗਾ ਤੇ ਉਹ ਟਾਵਰ ਕਦੇ।
ਉਹ ਉਹ ਉੱਥੇ ਲਵਾਰੇ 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 ਦੇ।
ਟਾਵਰ ਵਾਲੇ ਤਾਂ ਹੈਗਾ ਸੀ ਮੈਂ, ਉਹ ਤਾਂ ਦੂਜੇ ਸੀ।
ਨਹੀਂ ਨਹੀਂ, ਆ ਤੈਨੂੰ ਮੈਂ ਤੇ ਮੈਂ ਚੇਤਾ ਕਰਾਉਣਾ।
ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਚੈਨਲ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।